ਸਾਵਣ ਦੇ ਮਹੀਨੇ ਗ੍ਰੰਥ ਪੂਰਾ ਹੋਇਆ। ਭਾਈ ਸਾਹਿਬ ਜੀ ਗ੍ਰੰਥ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਗਏ। ਭਾਈ ਵੀਰ ਸਿੰਘ ਜੀ ਨੇ ਇੱਕ ਬਿਆਨ ਲਿਖਿਆ ਸੰਤਾਂ ਦਾ। ਉਹ ਸੰਤ ਕਹਿੰਦੇ ਨੇ, ਕਹਿੰਦੇ ਸਾਡੇ ਵੱਡੇ ਸੰਤ ਸੀਗੇ, ਅਸੀਂ ਛੋਟੇ ਛੋਟੇ ਬੱਚੇ ਸੀਗੇ। ਅਸੀਂ ਹਰਿਮੰਦਰ ਸਾਹਿਬ ਮੱਥਾ ਟੇਕਣ ਜਾ ਰਹੇ ਸੀ ਪੁਲ ਦੇ ਉੱਤੇ, ਤੇ ਹਰਿਮੰਦਰ ਸਾਹਿਬ ਦੇ ਅੰਦਰੋਂ ਹਰਿਮੰਦਰ ਸਾਹਿਬ ਦੇ ਪੁਜਾਰੀ ਸਿੰਘ, ਗ੍ਰੰਥੀ ਸਿੰਘ, ਬਾਬੇ ਅਟਲ ਦੇ ਗ੍ਰੰਥੀ ਸਿੰਘ, ਅਕਾਲ ਤਖਤ ਦੇ ਗ੍ਰੰਥੀ, ਝੰਡੇ ਬੁੰਗੇ ਦੇ ਗ੍ਰੰਥੀ, ਉਹ ਹੱਥਾਂ ਵਿੱਚ ਫੁੱਲਾਂ ਦੀ ਮਾਲਾ ਲੈ ਕੇ ਤੇ ਡਿਉਢੀ ਸਾਹਿਬ ਵੱਲ ਦੌੜੇ ਆ ਰਹੇ, ਦਰਸ਼ਨੀ ਡਿਉਢੀ ਵੱਲ। ਅਸੀਂ ਪੁੱਛਿਆ ਕਿ ਇਹ ਪੁਜਾਰੀ ਸਿੰਘ ਫੁੱਲਾਂ ਦੀ ਮਾਲਾ ਲੈ ਕੇ ਕਿੱਧਰ ਦੌੜੇ ਜਾਂਦੇ ਨੇ? ਕਿਸੇ ਨੇ ਦੱਸਿਆ ਕਿ ਸੂਰਜ ਪ੍ਰਕਾਸ਼ ਦਾ ਲਿਖਾਰੀ ਭਾਈ ਸੰਤੋਖ ਸਿੰਘ ਜੀ ਆ ਰਹੇ ਨੇ, ਉਹਨਾਂ ਦਾ ਸਵਾਗਤ ਕਰਨ ਲਈ ਗ੍ਰੰਥੀ ਸਿੰਘ ਜੀ ਜਾ ਰਹੇ ਨੇ। ਕਹਿੰਦੇ ਸਾਡੇ ਸੰਤਾਂ ਨੇ ਉੱਥੋਂ ਹੀ ਮੱਥਾ ਟੇਕ ਲਿਆ ਤੇ ਗ੍ਰੰਥੀਆਂ ਦੇ ਪਿੱਛੇ ਪਿੱਛੇ ਤੁਰ ਪਏ। ਕਹਿੰਦੇ ਜਦੋਂ ਬਾਬੇ ਬੁੱਢੇ ਦੀ ਬੇਰੀ ਦੇ ਕੋਲ ਪਹੁੰਚੇ ਤੇ ਘੰਟਾ ਘਰ ਵਾਲੇ ਪਾਸਿਓਂ ਚਿੱਟੇ ਰੰਗ ਦਾ ਮਲਮਲ ਦਾ ਬਰੀਕ ਕੱਪੜੇ ਦਾ ਚੋਲਾ ਸੀਗਾ ਤੇ ਗੋਲ ਦਸਤਾਰ ਤੇ ਇੱਥੇ ਖੰਡਾ ਲਾਉਂਦੇ ਸਨ ਸਾਈਡ ਦੇ ਉੱਤੇ, ਤੇ ਗਾਤਰੇ ਗੋਲੀਆ ਸ੍ਰੀ ਸਾਹਿਬ ਪਹਿਨੀ ਹੋਈ ਸੀ, 3 ਫੁੱਟੀ ਤਲਵਾਰ ਗੋਲੀਆ ਪਾਉਂਦੇ ਸਨ, ਫੋਟੋ 'ਚ ਵੀ ਮਿਲਦਾ ਉਹਨਾਂ ਦਾ। ਤੇ ਪਤਲਾ ਸਰੀਰ ਬਹੁਤ ਕਮਜ਼ੋਰ ਹੋ ਗਿਆ, ਦਿਨ ਰਾਤ ਮਿਹਨਤ ਕਰ ਰਹੇ, ਦਿਨ ਰਾਤ ਗ੍ਰੰਥ ਲਿਖੇ। 56 ਸਾਲ ਦੀ ਉਮਰ ਸੀ ਉਸ ਵੇਲੇ ਭਾਈ ਸਾਹਿਬ ਦੀ। ਕਹਿੰਦੇ ਉਹ ਹਰਿਮੰਦਰ ਸਾਹਿਬ ਵੱਲ ਆ ਰਹੇ ਸਨ, ਗ੍ਰੰਥੀ ਸਿੰਘ ਉਹਨਾਂ ਨੂੰ ਜੀ ਆਇਆਂ ਕਹਿਣ ਲਈ ਅੱਗੇ ਜਾ ਰਹੇ ਸਨ। ਤੇ ਜਦੋਂ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਭਾਈ ਸੰਤੋਖ ਸਿੰਘ ਦੇ ਸਾਹਮਣੇ ਗਏ ਤੇ ਭਾਈ ਸੰਤੋਖ ਸਿੰਘ ਲੰਮੇ ਪੈ ਕੇ ਸਾਰੇ ਗ੍ਰੰਥੀਆਂ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਆਪਣੀ ਦਾੜ੍ਹੀ ਦੇ ਨਾਲ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਦੇ ਚਰਨ ਝਾੜਨ ਲੱਗ ਪਏ। ਤੇ ਗ੍ਰੰਥੀ ਸਿੰਘਾਂ ਨੇ ਉਹਨਾਂ ਨੂੰ ਫੁੱਲਾਂ ਦੀਆਂ ਮਾਲਾਂ ਨਾਲ ਲੱਦ ਦਿੱਤਾ। ਤੇ ਫਿਰ ਅਕਾਲ ਤਖਤ ਤੇ ਗਏ, ਹਾਜ਼ਰੀ ਦਾ ਅਰਦਾਸਾ ਹੋਇਆ ਤੇ ਫਿਰ ਹਰਿਮੰਦਰ ਸਾਹਿਬ ਜਾ ਕੇ ਪੰਜ ਸ਼ਬਦਾਂ ਦਾ ਕੀਰਤਨ ਸੁਣਿਆ। ਇੰਨੇ ਨੂੰ ਅਕਾਲ ਤਖਤ ਤੇ ਦੀਵਾਨ ਸਜ ਗਿਆ। ਹਰਿਮੰਦਰ ਸਾਹਿਬ ਤੋਂ ਆ ਕੇ ਫਿਰ ਅਕਾਲ ਤਖਤ ਤੇ ਗ੍ਰੰਥ ਭੇਟਾ ਕੀਤਾ ਤੇ ਉਸ ਵੇਲੇ ਅਰਦਾਸ ਕਰਾਈ ਕਿ ਖਾਲਸਾ ਜੀ, ਅਰਦਾਸ ਕਰੋ ਮੇਰੀ ਗੁਰੂ ਚਰਨਾਂ ਨਾਲ ਨਿਭ ਜਾਵੇ। ਤੇ 2 ਮਹੀਨਿਆਂ ਬਾਅਦ ਕੈਥਲ ਆ ਕੇ ਅੱਸੂ ਦੇ ਮਹੀਨੇ ਚੋਲਾ ਛੱਡ ਗਏ ਮਹਾਂਕਵੀ ਭਾਈ ਸੰਤੋਖ ਸਿੰਘ ਸਾਹਿਬ ਜੀ। ਉਹਨਾਂ ਮਹਾਂਪੁਰਸ਼ਾਂ ਦਾ ਇਹ ਗ੍ਰੰਥ ਅੱਜ ਸੰਪੂਰਨ ਹੋਇਆ ਹੈ।